ਇਹ ਕਿਸਾਨ ਵੀਰ ਖੜੇ ਨੇ, ਇਹਨਾਂ ਨੇ ਕੁਝ ਬੈਨਰ ਪਾਏ ਹੋਏ ਨੇ, ਆਪਾਂ ਫਿਰ ਗੱਲ ਕਰਾਂਗੇ, ਪਹਿਲਾਂ ਸੁਣਦੇ ਹਾਂ ਇਹ ਕੀ ਕਹਿਣਾ ਚਾਹੁੰਦੇ ਨੇ।
ਅਸੀਂ ਸੰਗਰੂਰ ਜ਼ਿਲ੍ਹੇ ਤੋਂ ਭਲਵਾਨ ਪਿੰਡ ਨਾਲ ਸੰਬੰਧਿਤ ਹਾਂ। ਇਸ ਕਿਸਾਨ ਅੰਦੋਲਨ ਦਾ ਅਸੀਂ ਹਿੱਸਾ ਬਣੇ ਹੋਏ ਹਾਂ। ਅਸੀਂ ਭਾਰਤ ਦੀ ਸਰਕਾਰ ਨੂੰ ਸਾਡੇ ਆਗੂ ਜਿਹੜੇ ਨੇ ਉਹ ਅੱਛੀ ਤਰ੍ਹਾਂ ਜਾਣੂ ਕਰਾ ਚੁੱਕੇ ਨੇ, ਕਹਿ ਚੁੱਕੇ ਨੇ ਕਿ ਜਿੰਨੀ ਦੇਰ ਤੁਸੀਂ ਇਹ ਕਿਸਾਨ ਵਿਰੋਧੀ ਕਾਲੇ ਕਾਨੂੰਨ ਜਿਹੜੇ ਨੇ ਉਹਨਾਂ ਨੂੰ ਰੱਦ ਨਹੀਂ ਕਰਦੇ, ਇਹ ਕਿਸਾਨ ਜਿਹੜੇ ਨੇ ਓਨੀ ਦੇਰ ਵਾਪਸ ਆਪਣੇ ਘਰਾਂ ਨੂੰ ਨਹੀਂ ਜਾਣਗੇ। ਤੁਸੀਂ ਵੇਖ ਰਹੇ ਹੋ ਕਿ ਇਕੱਲੇ ਕਿਸਾਨ ਹੀ ਨਹੀਂ, ਅੱਜ ਇਸ ਕਿਸਾਨ ਅੰਦੋਲਨ ਦੀ ਹਮਾਇਤ ਤੇ ਸਮੁੱਚਾ ਭਾਰਤ ਆ ਚੁੱਕਿਆ ਹੈ, ਕਿਉਂਕਿ ਭਾਰਤ ਦੇਸ਼ ਜਿਹੜਾ ਹੈ ਇਹ ਖੇਤੀ ਨਾਲ ਸੰਬੰਧਿਤ ਹੈ, ਖੇਤੀ ਆਧਾਰਿਤ ਦੇਸ਼ ਹੈ। ਜੇ ਖੇਤੀ ਦੀ ਆਰਥਿਕਤਾ ਡਾਊਨ ਚਲੀ ਗਈ, ਮੰਦੇ ਵਿੱਚ ਚਲੀ ਗਈ, ਤਾਂ ਇਕੱਲਾ ਕਿਸਾਨ ਹੀ ਨਹੀਂ, ਸਾਰਾ ਭਾਰਤ ਜਿਹੜਾ ਹੈ ਪਹਿਲਾਂ ਹੀ ਬਹੁਤ ਸਾਰਾ ਮੰਦਵਾੜਾ ਜਿਹੜਾ ਹੈ ਉਹਦਾ ਸ਼ਿਕਾਰ ਹੋਇਆ ਹੋਇਆ ਹੈ। ਸਮੁੱਚੇ ਭਾਰਤ ਨੇ ਹੋਰ ਮੰਦਵਾੜੇ ਵਿੱਚ ਚਲਿਆ ਜਾਣਾ ਹੈ। ਸੋ ਦਿੱਲੀ ਦੀ ਹਕੂਮਤ ਜਿਹੜੀ ਹੈ ਇਹਨੂੰ ਜਲਦੀ ਤੋਂ ਜਲਦੀ ਇਹ ਕਾਲੇ ਕਾਨੂੰਨ ਜਿਹੜੇ ਨੇ, ਜਿਹੜੇ ਕਿਸਾਨ ਵਿਰੋਧੀ ਨੇ, ਇਹਨਾਂ ਨੂੰ ਰੱਦ ਕਰ ਦੇਣਾ ਚਾਹੀਦਾ ਹੈ।
ਇਹਨਾਂ ਨੇ ਇਹ ਆਏ ਨੇ ਸੰਗਰੂਰ ਜ਼ਿਲ੍ਹੇ ਤੋਂ ਤੇ ਸੰਗਰੂਰ ਵਾਲੇ ਕਿਹਾ ਜਾਂਦਾ ਜੇ ਮੇਰਾ ਜ਼ਿਲ੍ਹਾ ਸੰਗਰੂਰ ਮੇਰਾ ਕੀ ਕਸੂਰ, ਮੇਰਾ ਵੀ ਵੈਸੇ ਜ਼ਿਲ੍ਹਾ ਸੰਗਰੂਰ ਹੈ। ਤੇ ਆਹ ਜਿਹੜਾ ਤੁਸੀਂ ਬੈਨਰ ਹੈ ਇਹ ਪੁੱਠਾ ਪਾ ਲਿਆ ਜਾਂ ਤੁਸੀਂ ਪੁੱਠਾ ਕਰਤਾ ਹੈ?
ਹਾਂ, DisccoverPlus ਦੇ ਵੀ ਧੰਨਵਾਦੀ ਹਾਂ ਅਸੀਂ ਕਿ ਉਹ ਇਹ ਸਾਰੇ ਅੰਦੋਲਨ ਦੀ ਕਵਰੇਜ ਕਰ ਰਹੇ ਨੇ। ਇਹ ਇੱਕ ਸੰਕੇਤ ਹੈ, ਇਹ ਸਾਡਾ ਇੱਕ ਰੋਸ ਦਾ ਤਰੀਕਾ ਹੈ ਕਿ ਜਨ ਸਮੂਹ ਜਿਹੜਾ ਹੈ ਨਾ, ਮੋਦੀ ਸਰਕਾਰ ਜੇ ਕਿਸੇ ਮਾਣ ਜਾਂ ਹੰਕਾਰ ਵਿੱਚ ਹੋਵੇ, ਇਹ ਸਰਕਾਰ ਦਾ ਤਖਤਾ ਜਿਹੜਾ ਹੈ ਉਹਨੂੰ ਉਲਟਾ ਵੀ ਕਰਨ ਦੀ ਸਮਰੱਥਾ ਰੱਖਦੀ ਹੈ। ਤੁਸੀਂ ਜਲਦੀ ਸਮਝ ਜਾਵੋ, ਜਲਦੀ ਕਿਸਾਨਾਂ ਦੀਆਂ ਮੰਗਾਂ ਮੰਨ ਲਵੋ, ਨਹੀਂ ਇਹ ਜਨ ਸਮੂਹ ਜਿਹੜਾ ਹੈ ਤੁਹਾਡਾ ਤਖਤਾ ਜਿਹੜਾ ਹੈ ਉਹਨੂੰ ਮੂਧਾ ਕਰ ਦੇਵੇਗਾ।
ਹਾਂ, ਬਹੁਤ ਚੰਗੀ ਗੱਲ ਹੈ ਜੋ ਬਜ਼ੁਰਗ ਇੱਥੇ ਸਾਡੇ ਨਾਲ ਖੜੇ ਨੇ। ਇੱਕ ਸੰਕੇਤ ਉਹਨਾਂ ਨੇ ਦਿੱਤਾ ਕਿ ਜੇ ਅਸੀਂ ਪੋਸਟਰ ਉਲਟਾ ਪਾ ਸਕਦੇ ਹਾਂ ਤੇ ਅਸੀਂ ਸਰਕਾਰਾਂ ਵੀ ਉਲਟੀਆਂ ਕਰ ਸਕਦੇ ਹਾਂ। ਸਰਕਾਰਾਂ ਇਸੇ ਤਰ੍ਹਾਂ ਉਲਟੀਆਂ ਹੁੰਦੀਆਂ ਨੇ, ਜਦੋਂ ਬਦਲਦੀ ਜ਼ਮੀਰ ਕਿਸਾਨਾਂ ਦੀ ਤੇ ਤਕਦੀਰ ਬਦਲਦੀ ਕੌਮਾਂ ਦੀ। ਇਹ ਬਦਲ ਦੇਣਗੇ ਤਖਤ ਤੁਹਾਡੇ ਜੇ ਤੁਸੀਂ ਇਹਨਾਂ ਦੀ ਗੱਲ ਨਹੀਂ ਸੁਣੀ। ਬੜਾ ਪੀਸਫੁਲ ਇੱਕ ਢੰਗ ਆ ਪ੍ਰਦਰਸ਼ਨ ਕਰਨ ਦਾ। ਇਹ ਵੀ ਕਹਿ ਰਹੇ ਨੇ ਕਾਲੇ ਕਾਨੂੰਨ ਵਾਪਸ ਲਓ। ਇਹ ਮੈਨੂੰ ਇਹ ਤਰੀਕਾ ਬੜਾ ਪਸੰਦ ਆਇਆ, ਸ਼ਾਂਤਮਈ ਤਰੀਕੇ ਨਾਲ ਇੱਕ ਸੰਦੇਸ਼ ਸਟਰੋਂਗ ਦਿੱਤਾ ਵੀ ਜੇ ਤੁਸੀਂ ਕਿਸਾਨੀ ਨੂੰ ਨਹੀਂ ਸੁਣੋਗੇ ਤੇ ਇਹ ਪੋਸਟਰ ਵਾਂਗੂ ਤਖਤੇ ਬਦਲ ਦਿਆਂਗੇ। ਤੇ ਤੁਹਾਨੂੰ
ਇੱਕ ਮਿੰਟ, ਅਸੀਂ ਮੀਡੀਆ ਰਾਹੀਂ ਕੇਂਦਰ ਦੀ ਸਰਕਾਰ ਨੂੰ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਤੁਸੀਂ ਕਿਉਂ ਭੁੱਲ ਚੁੱਕੇ ਹੋ, ਇਹ ਉਹ ਪੰਜਾਬੀ ਨੇ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਇੱਕ ਨਹੀਂ, ਦੋ ਨਹੀਂ, ਅੱਸੀ ਪ੍ਰਤੀਸ਼ਤ ਕੁਰਬਾਨੀਆਂ ਜਿਹੜੀਆਂ ਨੇ, ਜੇ ਸੌ ਕੁਰਬਾਨੀ ਹੋਈ ਤਾਂ ਅੱਸੀ ਪ੍ਰਤੀਸ਼ਤ ਕੁਰਬਾਨੀਆਂ ਜਿਹੜੀਆਂ ਨੇ ਉਹ ਪੰਜਾਬ ਦੇ ਹਿੱਸੇ ਆਈਆਂ। ਦੂਸਰੀ ਗੱਲ, ਜਦੋਂ ਇਹ ਦੇਸ਼ ਭੁੱਖਮਰੀ ਦਾ ਸ਼ਿਕਾਰ ਹੋਇਆ ਹੋਇਆ ਸੀ, ਉਹੀ ਕਿਸਾਨ ਨੇ ਇਹ ਜਿਨ੍ਹਾਂ ਨੇ ਦੇਸ਼ ਦੇ ਅੰਨ ਭੰਡਾਰਨ ਵਿੱਚ ਵੱਡਾ ਯੋਗਦਾਨ ਪਾਇਆ ਤੇ ਦੇਸ਼ ਨੂੰ ਸਥਿਰਤਾ ਦਿੱਤੀ।
ਅੱਜ ਇਹ ਅੰਨੀ ਬੋਲੀ ਸਰਕਾਰ ਜਿਹੜੀ ਹੈ, ਇਹ ਭੁੱਲ ਚੁੱਕੀ ਹੈ, ਆਪਣੇ ਜਰਾਨੇ ਪੁਗਾ ਰਹੀ ਹੈ। ਅੰਬਾਨੀਆਂ ਤੇ ਅਡਾਨੀ ਜਿਹੜੇ ਨੇ, ਉਹਨਾਂ ਦੇ ਹਿੱਤ ਪੂਰੇ ਜਾ ਰਹੇ ਨੇ ਕਿਸਾਨਾਂ ਦੇ ਵਿਰੋਧ ਵਿੱਚ ਕਸੂਨ ਪੈ ਕਾਨੂੰਨ ਪੈਦਾ ਕਰਕੇ, ਕਿਉਂਕਿ ਉਹ ਲੋਕ ਜਿਹੜੇ ਨੇ ਅਡਾਨੀ ਤੇ ਅੰਬਾਨੀ ਵਗੈਰਾ, ਉਹ ਇਹਨਾਂ ਨੂੰ ਇਲੈਕਸ਼ਨਾਂ ਜਿੱਤਣ ਲਈ ਪੈਸੇ ਦਿੰਦੇ ਨੇ, ਰੁਪਈਏ ਦਿੰਦੇ ਨੇ। ਉਹਦੇ ਬਦਲ ਵਿੱਚ ਇਹ ਉਹਨਾਂ ਨੂੰ ਅਜਿਹੇ ਕਾਨੂੰਨ ਤਿਆਰ ਕਰਕੇ ਦਿੰਦੇ ਨੇ ਤਾਂ ਕਿ ਉਹਨਾਂ ਨੂੰ ਹੋਰ ਅਮੀਰ ਕੀਤਾ ਜਾ ਸਕੇ। ਦੇਸ਼ ਦਾ ਅੰਨ ਦੇ ਦਾਤਾ ਜਿਹੜਾ ਹੈ, ਦੇਸ਼ ਦਾ ਕਿਸਾਨ ਜਿਹੜਾ ਹੈ, ਦੇਸ਼ ਦਾ ਆਮ ਵਰਗ ਜਿਹੜਾ ਹੈ, ਉਹ ਅਸੀਂ ਦੇਖ ਰਹੇ ਹਾਂ ਦਿਨ ਪ੍ਰਤੀ ਦਿਨ ਗਰੀਬ ਹੁੰਦਾ ਜਾ ਰਿਹਾ ਹੈ ਤੇ ਅਡਾਨੀ ਤੇ ਅੰਬਾਨੀ ਉਹ ਘਰਾਣੇ ਨੇ ਜਿਨ੍ਹਾਂ ਦੇ ਘਰਾਂ ਦੀਆਂ ਛੱਤਾਂ ਉੱਤੇ ਜਹਾਜ਼ ਉਤਰਦੇ ਨੇ। ਅੱਜ ਵੀ ਸਰਕਾਰ ਉਹਨਾਂ ਦੇ ਜਰਾਨੇ ਪੁਗਾ ਰਹੀ ਹੈ, ਪਰ ਆਮ ਲੋਕਾਂ ਦਾ ਘਾਤ ਕਰ ਰਹੀ ਹੈ, ਕਤਲ ਕਰ ਰਹੀ ਹੈ।
ਬਹੁਤ ਸੋਹਣੀ ਰਿਪਲਾਈ ਦਿੱਤੀ ਹੈ ਇਹਨਾਂ ਨੇ, ਕਿਉਂਕਿ ਲੋਕ ਬਹੁਤ ਮੀਡੀਆ ਵਾਲੇ ਜਾਂ ਹੋਰ ਪੁੱਛਦੇ ਨੇ ਵੀ ਸਾਰੇ ਪੰਜਾਬੀ ਕਿਉਂ ਅੱਗੇ ਨੇ, ਤੇ ਬਾਬਾ ਜੀ ਨੇ ਸਾਨੂੰ ਸਮਝਾਇਆ ਵੀ ਪੰਜਾਬੀ ਅੱਜ ਤੋਂ ਅੱਗੇ ਨਹੀਂ, ਪੰਜਾਬੀ ਆਜ਼ਾਦੀ ਦੀ ਲੜਾਈ ਵੇਲੇ ਵੀ ਅੱਗੇ ਸੀ, ਪੰਜਾਬੀ ਉੱਨੀ ਸੌ ਪੈਂਹਠ ਦੀ ਜੰਗ 'ਚ ਵੀ ਅੱਗੇ ਸੀ, ਇਕਹੱਤਰ ਦੀ ਜੰਗ 'ਚ ਵੀ ਅੱਗੇ ਸੀ, ਕਾਰਗਿਲ ਵਿੱਚ ਵਿੱਚ ਹੀ ਅੱਗੇ ਸੀ, ਤੇ ਪੰਜਾਬੀ ਹਮੇਸ਼ਾ ਅੱਗੇ ਰਹਿੰਦੇ ਨੇ।
ਅੱਜ ਵੀ ਸਾਡੇ ਬੇਟੇ ਹੁਕਮ ਅੱਜ ਵੀ।
ਕਿਸਾਨ ਤੇ ਜਵਾਨ ਜੋ ਪੰਜਾਬ ਦੀ ਰੀੜ੍ਹ ਦੀ ਹੱਡੀ ਨੇ, ਪਰ ਅਫਸੋਸ ਅੱਜ ਦੋਨੇ ਸੜਕਾਂ ਤੇ ਨੇ। ਤੁਹਾਡੇ ਲਈ DisccoverPlus ਕੁੰਡਲੀ ਬਾਰਡਰ ਤੋਂ ਅਸੀਂ ਦਿਖਾਵਾਂਗੇ ਸੱਚ, ਬੋਲਾਂਗੇ ਸੱਚ। ਧੰਨਵਾਦ ਜੀ।
Thank you ਜੀ।
ਕਿਸਾਨ ਯੂਨੀਅਨ ਏਕਤਾ।